ਉਹ ਕਹਿੰਦੇ ਸਾਨੂੰ ਜੇ ਗੇੜਾ ਲਾਉਣਾ ਤਾਂ ਅੱਧਾ ਘੰਟਾ ਬਾਰਵਾਂ ਪਾਉਣ ਨੂੰ ਚਾਹੀਦਾ, ਫਿਰ ਇੰਨਾ ਟਾਈਮ ਕਿੱਥੇ ਆਪਣੇ ਕੋਲ? ਠੀਕ ਹੈ, ਉਹ ਭੇਜ ਤੇ ਤਿਆਰ ਹੋਣ, ਭੇਜ ਦੇ। ਹੋਣੀ ਹੈ ਜੀ, ਮਨ ਕਰਨ ਵਾਲੀ ਹੋਣੀ ਹੈ।
ਮਨ ਕਰਨ ਦੀ ਰਹਿ ਗਈ ਹੈ।
ਭਾਜੀ ਤਿੰਨ ਕੇ ਕੁਸ਼ਤੀਆਂ, ਤਿੰਨ ਜਾਂ ਚਾਰ ਹੋਣੀਆਂ ਵੱਧ ਵੱਧ ਹੈਗੀ ਆ, ਤਿਆਰ ਹੈ।
ਉਹ ਜੀ ਵੱਡਾ ਸਲਾਮ।
ਉਹ ਵੱਡੇ ਸਲਾਮ ਨਾਲ ਕਰਦੀ। ਸੁਰਜੀਤ ਦਾ ਹੁਣ ਫੋਨ ਆਇਆ ਤਾਂ ਵੀ ਮੈਂ ਲੇਟ ਹੋ ਜਾਣਾ, ਮੈਂ ਕਿਹਾ
ਨਹੀਂ, ਮਨਾ ਕਰ ਦਿਓ, ਬਿਲਕੁਲ ਮਨਾ ਕਰ।
ਪਿਛਲੀ ਵਾਰ ਸਾਨੂੰ ਖੱਜਲ ਚਾਰੇ ਕੁਸ਼ਤੀਆਂ ਜੀ ਹੁਣ ਆਪਣੇ ਕੋਲ ਬਣੀਆਂ ਦੇਵੇ ਨਾ। ਪਹਿਲਾਂ ਹੁਣ ਰਾਣੇ ਵਾਲੇ ਨੂੰ ਤਿਆਰ ਹੈ ਜੀ, ਉਹਦੇ ਬਾਅਦ ਮਨ ਕਰਨ ਵਾਲੀ ਬੁਲਾ ਲੈਣੀ, ਨਾਲੇ ਰੋਬਿਨ ਵਾਲੀ।
ਅਨਾਉਂਸ ਵੀ ਕਰ ਦੋ, ਉਹਨਾਂ ਨੂੰ ਆਉਣ ਦੀ ਕੋਈ ਲੋੜ ਨਹੀਂ, ਖਾੜੇ 'ਚ ਨਾ ਵੜੋ।
ਵਾਹ ਵੀ ਵਾਹ। ਲਓ ਚਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਆਏ ਨਾ ਨੌਜਵਾਨਾਂ ਦਰਮਿਆਨ। ਬਾਈ ਅਗਲੀ ਕੁਸ਼ਤੀ ਵਿਸ਼ਾਲ ਵਾਲੀ ਹੈ, ਉਸ ਤੋਂ ਬਾਅਦ ਮਹਿੰਦੇ ਵਾਲੀ ਕੁਸ਼ਤੀ ਹੋਏਗੀ। ਆ ਵਿਸ਼ਾਲ ਤੋਂ ਬਾਅਦ ਦੀਪਕ ਗਾਗਰਨ ਵਾਲੀ ਕੁਸ਼ਤੀ ਹੈ, ਉਹ ਤੋਂ ਬਾਅਦ ਔਰ ਰੋਬਿਨ ਵਾਲੀ ਕੁਸ਼ਤੀ ਤੇ ਨਾਲ ਹੀ ਫਿਰ ਮਹਿੰਦੇ ਵਾਲੀ ਕੁਸ਼ਤੀ ਹੋਏਗੀ। ਐ ਨੋਟ ਕਰਿਓ ਬਾਈ, ਵਿਸ਼ਾਲ ਰਾਣਾ ਖੰਨਾ ਤੇ ਨਾਲ ਪਹਿਲਵਾਨ ਵੱਡਾ ਸਦਾਮ, ਇਹ ਤਿਆਰ ਹੋ ਕੇ ਅਖਾੜੇ ਵਿੱਚ ਪੁੱਜੋ। ਵਿਸ਼ਾਲ ਤੇ ਵੱਡਾ ਸਦਾਮ, ਆਓ ਪਹਿਲਵਾਨ ਤਿਆਰ ਹੋ ਕੇ ਅਖਾੜੇ ਦੇ ਵਿੱਚ। ਬਾਈ ਵੱਡਾ ਸਦਾਮ ਕਿੱਧਰ ਆ? ਬਾਈ ਨੋਟ ਕਰਿਓ, ਵੱਡਾ ਸਦਾਮ ਹੁਸ਼ਿਆਰਪੁਰ। ਪਹਿਲਵਾਨ ਜਲਦੀ ਅਖਾੜੇ ਵਿੱਚ ਪੁੱਜੇ, ਵੱਡਾ ਸੁਦਾਮ ਹੁਸ਼ਿਆਰਪੁਰ। ਉਧਰ ਚਲਦਿਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਔਰ ਪਰਲੇ ਪਾਸੇ ਆ ਕਹਿੰਦੇ ਨੌਜਵਾਨ ਰਿੰਕੂ ਆ ਹਾਜੀਪੁਰੀਆ ਤੇ ਨਾਲ ਸੋਨੂ ਆ ਸਰਸੇ ਵਾਲਾ, ਉਧਰ ਲੱਕੀ ਕੋਹਾਲੀ ਤੇ ਬੱਬਾ ਪਹਿਲਵਾਨ ਕੋਟ ਬੜਵਾਲ ਜੰਮੂ ਵਾਲਾ ਏ।
ਹਾਂ, ਨੋਟ ਕਰਿਓ, ਵਿਸ਼ਾਲ ਰਾਣਾ ਤੇ ਵੱਡਾ ਸਦਾਮ ਖਾੜੇ ਦੇ ਵਿੱਚ ਪੁੱਜੋ। ਆਖਰੀ ਇੱਕ ਮਿੰਟ ਦਾ ਸਮਾਂ ਨੋਟ ਕਰਿਓ। ਵੱਡਾ ਸਦਾਮ ਪਹਿਲਵਾਨ। ਹਾਂ ਮਲ ਜੀ ਤਿਆਰ ਹੈ?
ਬਾਈ ਮਿੰਦਾ ਤੇ ਲਾਲੀ ਆ ਜਾਓ ਵਿੱਚ, ਆ ਜਾਓ ਪਲੀਜ਼। ਮਿੰਦਾ ਤੇ ਲਾਲੀ ਆ ਜਾਓ ਪਹਿਲਵਾਨ, ਜਲਦੀ ਨਾਲ ਅਖਾੜੇ ਦੇ ਵਿੱਚ ਪੁੱਜੋ। ਮਿੰਦਾ ਪਹਿਲਵਾਨ ਪਠਾਨਕੋਟ ਤੇ ਲਾਲੀ ਆਓ ਹਿੰਮਤ ਮਾਰ ਕੇ। ਕਹਿੰਦਾ ਸੋਹਣੀ ਖੇਡ ਦੇ ਮਾਲਕ, ਖੇਡ ਜਦ ਚੰਗੀ ਵਿਖਾਉਂਦੇ ਨੇ, ਆਏ ਸੈਂਕੜੇ ਨਹੀਂ ਹਜ਼ਾਰਾਂ ਦਿਲਾਂ ਵਿੱਚ ਉਹ ਡੇਰੇ ਲਾਉਂਦੇ ਨੇ। ਬਈ ਜਿਸ ਮੈਦਾਨ ਵਿੱਚ ਖੇਡਣ ਸੰਦਲੀ ਪੈਣਾ ਪਾ ਜਾਂਦੇ, ਆਏ ਜਿੰਦ ਸੁਆੜਿਆ ਮਾਂ ਪਿਓ ਪਿੰਡ ਦਾ ਨਾਂ ਚਮਕਾ ਜਾਂਦੇ। ਬਾਈ ਜਿੰਦ ਸੁਆੜਿਆ ਮਾਂ ਪਿਓ ਪਿੰਡ ਦਾ ਨਾਂ ਚਮਕਾ ਜਾਂਦੇ।
ਕਿਆ ਬਾਤ ਹੈ, ਚੋਟੀ ਦੀਆਂ ਕੁਸ਼ਤੀਆਂ ਮੇਰੇ ਵੀਰੋ। ਵੱਡਾ ਸਦਾਮ ਮੱਲ ਨੂੰ ਬੇਨਤੀ ਹੈ ਵੀ ਖਾੜੇ ਦੇ ਵਿੱਚ ਪੁੱਜੋ।
ਵਿਸ਼ਾਲ ਰਾਣਾ ਜੀ। ਪਹਿਲਵਾਨ ਜੀ ਆਓ ਅਖਾੜੇ ਦੇ ਵਿੱਚ ਭੱਜ ਕੇ। ਕਿ ਜਦੋਂ ਜਦੋਂ ਵੀ ਮਾਵਾਂ ਦੀ ਗੱਲ ਹੁੰਦੀ, ਜ਼ਿਕਰ ਜ਼ਰੂਰ ਹੁੰਦਾ ਕਬੱਡੀ ਤੇ ਪਹਿਲਵਾਨੀ ਦਾ। ਉਂਝ ਤਾਂ ਯਾਰਾ ਸਭ ਤੇ ਜਵਾਨੀ ਆਉਂਦੀ ਹੈ, ਪਰ ਟਾਵੇਂ ਟਾਵੇਂ ਗੱਭਰੂ ਪਾਉਂਦੇ ਮੁੱਲ ਜਵਾਨੀ ਦਾ।
ਸੁਦਾਮ ਪਾਓ ਯਾਰ ਨਗੋਟੇ। ਬਾਈ ਦੀਪਕ ਖਾਖਰਾਨ ਤੇ ਮਨ ਕਰਨ ਡੂਮਛੜੀ, ਇਹ ਵੀ ਮੱਲ ਜਿਹੜਾ ਬਿਲਕੁਲ ਤਿਆਰ ਬਰ ਤਿਆਰ ਹੋ ਕੇ ਅਖਾੜੇ ਦੇ ਨੇੜੇ ਆ ਜਾਣਗੇ, ਨੋਟ ਕਰਿਓ। ਸੁਦਾਮ ਪਾਓ ਨਗੋਟਾ ਯਾਰ ਜਲਦੀ ਨਾਲ। ਲਓ ਚਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ। ਬਾਤ ਸਮੇਂ ਦੀ ਹੈ। ਕਹਿੰਦਾ ਗੁੰਦਮੇ ਸਰੀਰ ਹਿੱਕਾਂ ਗੱਜ ਗੱਜ ਚੌੜੀਆਂ, ਮਾਰਦੇ ਨੇ ਡੰਡ ਨਾਲੇ ਖਿੱਚ ਲੈਣ ਪੌੜੀਆਂ। ਉਹ ਸ਼ੇਰ ਗਹਿਲ ਮਜਾਰੀ ਸ਼ਾਨ ਦੰਗਲਾਂ ਦੀ ਬਣਦੇ ਤੇ ਮਿਹਨਤ
ਤੇ ਮਿਹਨਤਾਂ ਦੇ ਨਾਲ ਯਾਰੋ ਸੀਨੇ ਰਹਿਣ ਤਣਦੇ ਐਨ।
ਵਾਹ ਕੇ ਸੀਨੇ ਰਹਿਣ ਤਣਦੇ। ਹਾਂਜੀ,
ਕਹਿੰਦੇ ਬਦਨ ਗੁੰਦਮਾ ਹਿੱਕਾਂ ਦੇ ਵਿੱਚ ਜਾਨ ਅੰਨੀ ਹੈ। ਕਿ ਜਦੋਂ ਜਦੋਂ ਵੀ ਮਾਵਾਂ ਦੀ ਗੱਲ ਹੁੰਦੀ, ਜ਼ਿਕਰ ਹੁੰਦਾ ਜ਼ਰੂਰ ਕਬੱਡੀ ਤੇ ਪਹਿਲਵਾਨੀ ਦਾ। ਉਂਝ ਤੇ ਮਿੱਤਰਾ ਸਭ ਤੇ ਜਵਾਨੀ ਆਉਂਦੀ ਹੈ, ਪਰ ਟਾਵੇਂ ਟਾਵੇਂ ਗੱਭਰੂ ਪਾਉਂਦੇ ਮੁੱਲ ਜਵਾਨੀ ਦਾ। ਕਿ ਡੰਡ ਬੈਠ ਕੇ ਲਾ ਕੇ ਲੋਹਾ ਜੁੱਸਾ ਕਰਨਾ ਪੈਂਦਾ ਏ, ਮੰਜ਼ਲ ਵਾਲਾ ਰਸਤਾ ਹੁੰਦਾ ਕਦੋਂ ਆਸਾਨੀ ਦਾ।
ਆ ਸੋਨੂੰ ਕੁਰਲਗੜ ਵਾਲਿਆ ਮੁੱਲ ਪੈ ਜੂ ਲੱਖਾਂ 'ਚ,
ਪਹਿਲਾਂ ਵੇਖ ਸਮਝ ਕੇ ਮੁੱਲ ਜਵਾਨੀ ਦਾ,
ਹਾਂ ਪਹਿਲਾਂ ਵੇਖ ਸਮਝ ਕੇ ਅਸਲ ਮੁੱਲ ਜਵਾਨੀ ਦਾ।
ਜਵਾਨੀ ਦਾ। ਕਿ ਜ਼ੋਰ ਤੇ ਜਵਾਨੀ ਉਮਰਾਂ ਦੀ ਖੇਡ, ਇਹਦੇ ਵਿੱਚ ਹੁੰਦਾ ਯਾਰ ਸਾਨ੍ਹਾਂ ਵਾਲਾ ਭੇੜ।
ਸਾਨਾ ਵਾਲਾ ਭੇੜ ਵਾਕਿਆ ਬੱਗਿਆ, ਸਾਨੇ ਵਾਲੇ ਸਾਨਾ ਵਾਲੇ ਭੇੜਾਂ ਦੀ ਗੱਲ ਹੁੰਦੀ ਹੈ।
ਕਿ ਪੰਛੀਆਂ ਤੋਂ ਪੁੱਛਾਂ ਮੈਂ ਹਵਾਵਾਂ ਕੋਲੇ ਪੁੱਛਾਂ, ਹੋਣੇ ਪਹਿਲਵਾਨੀ ਘੋਲ ਕਿਹੜੇ ਕਿਹੜੇ ਥਾਂ, ਕਿਹੜੇ ਕਿਹੜੇ ਕੋਚਾ ਪਹਿਲਵਾਨ ਨੇ ਲਿਜਾਣੇ, ਕਿੰਨਾ ਕਿੰਨਾ ਲੈਣਾ ਅੱਜ ਨਾਮ ਚਮਕਾ, ਕਿਹੜਾ ਪਹਿਲਵਾਨ ਕਿਹਦੇ ਤਾਈਂ ਢਾਵੇਗਾ, ਕਿਹੜੇ ਪਹਿਲਵਾਨ ਲੈਣੇ ਪੇਚੇ ਕਿਹਦੇ ਨਾਲ ਪਾ। ਪੰਛੀਆਂ ਤੋਂ ਪੁੱਛਾਂ ਮੈਂ ਹਵਾਵਾਂ ਕੋਲੇ ਪੁੱਛਾਂ, ਹੋਣੇ ਪਹਿਲਵਾਨੀ ਘੋਲ ਕਿਹੜੇ ਕਿਹੜੇ ਥਾਂ। ਅੱਜ ਪੰਛੀਆਂ ਨੇ, ਅੱਜ ਹਵਾਵਾਂ ਨੇ ਮੇਰੇ ਵੀਰੋ ਸੱਦਾ ਦਿੱਤਾ ਹੋਇਆ ਹੈ ਕਿ ਨਗਰ ਬੁੱਢਾਬੜ ਦੀ ਧਰਤੀ ਦੇ ਉੱਤੇ ਵੱਡਾ ਵਿਸ਼ਾਲ ਕੁਸ਼ਤੀ ਦਾ ਦੰਗਲ ਜਿਹੜਾ ਕਰਵਾਇਆ ਜਾ ਰਿਹਾ, ਉਣੰਜਵੇਂ ਸਾਲ ਦੇ ਵਿੱਚ ਆਹ ਕੁਸ਼ਤੀ ਦੰਗਲ ਪ੍ਰਵੇਸ਼ ਕੀਤਾ ਹੋਇਆ ਹੈ। ਬਾਈ ਵੱਡਾ ਸਦਾਮ ਅਖਾੜੇ ਦੇ ਵਿੱਚ ਪੁੱਜੋ, ਆ ਗਿਆ ਮਲ ਭੱਜ ਕੇ। ਦੀਪਕ ਕਾਕਰਨ ਤੇ ਮਨਕਰਨ ਡੂਮਛੇੜੀ ਅਗਲੀ ਕੁਸ਼ਤੀ ਦੇ ਲਈ ਤਿਆਰ ਹੋ ਜਾਓ। ਦੋ ਮਿੰਟ ਦਾ ਸਮਾਂ, ਜਦੋਂ ਇੱਕ ਕੁਸ਼ਤੀ ਅਖਾੜੇ ਦੇ ਵਿੱਚੋਂ ਨਿਬੜ ਗਈ ਲੱਕੀ ਕੁਹਾਲੀ ਵਾਲੀ, ਉਹਦੇ ਬਾਅਦ ਅਖਾੜੇ ਦੇ ਵਿੱਚ ਮੱਲ ਪੁੱਜੇਗਾ।
ਲਓ ਆਦਰ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਣ ਚੱਲੀ ਹੈ। ਆਦ ਗੱਲ ਕਰਦੇ ਇੱਕ ਵਾਰ ਵੱਡਾ ਸੁਦਾਮ ਹੁਸ਼ਿਆਰਪੁਰ ਤੇ ਨਾਲ ਵਿਸ਼ਾਲ ਰਾਣਾ ਖੰਨਾ, ਮਕਾਰੀਪੁਰ ਪਿੰਡ ਹੈ ਔਰ ਪੰਜਾਬ ਪੁਲਿਸ ਦੇ ਵਿੱਚ ਬਤੌਰ ਏਐਸਆਈ ਸੇਵਾਵਾਂ ਦਿੰਦਾ ਨੌਜਵਾਨ। ਢੋਲੀ ਢੋਲੀ ਵੀਰ ਲਾ ਉਧਰ ਨੀਲੇ ਰੰਗ ਦੇ ਨਗੋਟੇ 'ਚ ਗੋਰਾ ਨਸ਼ੋ ਰੰਗ, ਗੋਡਿਆਂ ਤੇ ਨੀਕਾ ਪਾਇਆ, ਇਹ ਵਿਸ਼ਾਲ ਰਾਣਾ ਹੈ ਖੰਨੇ ਵਾਲਾ, ਮਕਾਰੀਪੁਰ ਪਿੰਡ ਨੇੜੇ ਨੂਰਪੁਰ ਬੇਦੀਆਂ। ਕੱਲ ਵੀ ਪੰਜਾਬ ਪੁਲਿਸ ਦੇ ਵਿੱਚ ਆ ਨੌਜਵਾਨ ਬਤੌਰ ਏਐਸਆਈ ਸੇਵਾਵਾਂ ਦਿੰਦਾ ਹੈ, ਪਹਿਲਵਾਨੀ ਦੇ ਸਿਰ ਤੇ ਨੌਕਰੀ ਮਿਲੀ ਹੋਈ ਹੈ ਔਰ ਆਪਣੇ ਵਜਨ ਦਾ ਸਟਾਰ ਮੱਲ ਹੈ ਵਿਸ਼ਾਲ ਰਾਣਾ ਤੇ ਨਾਲ ਵੱਡਾ ਸਦਮ ਹੁਸ਼ਿਆਰਪੁਰ। ਇਹ ਕੁਸ਼ਤੀ ਜਿਹੜੀ ਪਰਲੇ ਬੰਨੇ ਚੱਲਦੀ ਹੈ ਬਿਲਕੁਲ ਲਾਈਵ ਵਾਲੇ ਕੈਮਰਿਆਂ ਦੇ ਅੱਗੇ, ਇੱਕ ਪਾਸੇ ਸਟੇਜ ਵਾਲੇ ਪਾਸੇ ਰਿੰਕੂ ਆ ਸਵਾਰ ਵਾਲਾ ਤੇ ਨਾਲ ਜਿਹੜਾ ਮੱਲ ਹੈ ਇਹ ਹੈ ਸੋਨੂ ਪਹਿਲਵਾਨ ਸਰਸਾ ਅਖਾੜਾ ਧੁਲੇਤਾ, ਸਤਵੀਰ ਪਹਿਲਵਾਨ ਦਾ ਸੁਪੁੱਤਰ ਹੈ। ਸਰਸੇ ਵਾਲੇ ਦੋ ਮੱਲ ਮਸ਼ਹੂਰ ਹੋਏ ਹੈ, ਸਤਵੀਰ ਤੇ ਮਹਾਵੀਰ। ਸਤਵੀਰ ਦਾ ਬੇਟਾ ਮਹਾਵੀਰ ਪਹਿਲਵਾਨ ਦਾ ਭਤੀਜ ਆ ਮੈਦਾਨ ਦੇ ਵਿੱਚ ਹੈ। ਔਰ ਥੋੜਾ ਜਿਹਾ ਹੋਰ ਅੱਗੇ ਨੂੰ ਜਾਈਏ, ਨੀਲੇ ਰੰਗ ਦੇ ਨਗੋਟੇ 'ਚ ਕੋਹਾਲੀ ਦੀ ਧਰਤੀ ਦਾ ਲੱਕੀ ਪਹਿਲਵਾਨ ਹੈ। ਉਂਝ ਹਰਿਆਣੇ ਦਾ ਜੰਪਲ ਹੈ, ਘੋਲਣੀ ਬੜੀ ਪਿਆਰੀ ਹੈ, ਪਰ ਉਹਦੇ ਨਾਲ ਜਿਹੜਾ ਮੱਲ ਘੁਲਦਾ ਚਿੱਟੇ ਰੰਗ ਦੇ ਨਗੋਟੇ 'ਚ ਇਹ ਬੱਬਾ ਪਹਿਲਵਾਨ ਆ, ਕੋਟ ਭਲਵਾਲ ਜੰਮੂ ਦੀ ਧਰਤੀ ਆ ਬੱਬਾ ਪਹਿਲਵਾਨ ਕੋਟ ਭਲਵਾਲ ਵਾਲਾ ਹੈ। ਲਓ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ। ਅਗਲੀ
ਹਾਂ, ਲਾਈਟਾਂ ਵਾਲਾ ਵੀਰ, ਲਾਈਟਾਂ ਜਿਹੜੀਆਂ ਚਾਲੂ ਕਰ ਦਿਓ ਪਲੀਜ਼। ਲਾਈਟਾਂ ਵਾਲੇ ਭਰਾ ਨੂੰ ਬੇਨਤੀ ਹੈ, ਮੰਗਲ ਗੁਰਮੁਖ, ਲਾਈਟਾਂ ਮੇਰਾ ਵੀਰ ਜਰੂਰ ਇੱਕ ਵਾਰੀ ਚੈੱਕ ਕਰ ਲਓ। ਦੀਪਕ ਪਹਿਲਵਾਨ ਕਾਕਰਨ ਤੇ ਮਨਕਰਨ ਡੂਮਛੇੜੀ ਇਹ ਤਿਆਰ ਬਰ ਤਿਆਰ ਨੇ ਪਹਿਲਵਾਨ ਜੀ। ਜਦੋਂ ਇੱਕ ਕੁਸ਼ਤੀ ਖਾੜੇ ਦੇ ਵਿੱਚੋਂ ਛੁੱਟੇਗੀ, ਉਹਦੇ ਬਾਅਦ ਪਹਿਲਵਾਨ ਜਿਹੜੇ ਹੈ ਉਹ ਖਾੜੇ ਦੇ ਵਿੱਚ ਪੁੱਜਣਗੇ ਬਿਨਾਂ ਕਿਸੇ ਦੇਰੀ ਤੋਂ। Minda Panthakot ਤੇ lalli Phagwara ਵੀ ਤਿਆਰ ਹੋ ਜਾਓ। ਉਹ ਇੱਕ ਕੁਸ਼ਤੀ ਹੋਰ ਹੋਵੇਗੀ, ਉਹਦੇ ਬਾਅਦ ਜਿਹੜੀ Minda Panthakot ਤੇ lalli Phagwara ਇਹਨਾਂ ਵੱਲਾਂ ਦੇ ਦਰਮਿਆਨ ਜਿਹੜੀਆਂ ਹੈ ਉਹ ਕੁਸ਼ਤੀਆਂ ਹੋਣ ਜਾ ਰਹੀਆਂ।
ਵਾਹ ਵੀ ਵਾਹ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ, ਬਾਤ ਸਮੇਂ ਦੀ ਹੈ।
ਕਿ ਮੱਲ ਪਛਾਣੇ ਜਾਂਦੇ ਮਿੱਤਰੋ ਟੁੱਟੇ ਕੰਨਾਂ ਤੋਂ, ਮਿਹਨਤਾਂ ਵਾਲਾ ਦੂਰ ਹੀ ਰਹਿੰਦਾ ਮਾੜੇ ਕੰਮਾਂ ਤੋਂ। ਕਰਨ ਮਿਹਨਤਾਂ ਭਾਰੀ ਖਾਣ ਖੁਰਾਕਾਂ ਚੰਗੀਆਂ ਵੀ, ਤੇ ਦੂਰੋਂ ਲਿਸ਼ਕਾਂ ਮਾਰਨ ਜਿਨ੍ਹਾਂ ਨੇ ਬਾਡੀਆਂ ਚੰਡੀਆਂ ਵੀ। ਪਿੰਡੇ ਉੱਤੇ ਸਹਿੰਦੇ ਜੇਠਾੜ ਦੀ ਮਾਰ ਸ਼ੇਰਿਆ ਵੇ, ਤੇ ਮਿਹਨਤਾਂ ਵਾਲੇ ਸਦਾ ਹੀ ਬਣਦੇ ਸਟਾਰ ਸ਼ੇਰਿਆ ਵੇ।
ਵਾਕਿਆ ਮਿਹਨਤਾਂ ਵਾਲੇ ਦੇ ਵਾਲੇ ਬਣਦੇ ਸਦਾ ਸਟਾਰ ਸ਼ੇਰਿਆ ਵੇ। ਵਾਕਿਆ ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਕਹਿੰਦਾ ਸੂਰਜ ਵੀ ਅੱਗ ਬਰਸਾਵੇ, ਓਏ ਧੁੱਪਾਂ ਜੇਠ ਤੇ ਹਾੜਦੀਆਂ ਬਾਈ ਤਪਦੀ ਜਿਵੇਂ ਤੰਦੂਰੀ ਰੋਟੀ ਇੰਜ ਪਿੰਡੇ ਨੂੰ ਸਾੜਦੀਆਂ। ਓਏ ਪੋਹ ਮਾਘ ਵਿੱਚ ਛੱਡਿਆ ਯਾਰੋ ਨਿੱਗਰ ਰਜਾਈਆਂ ਦਾ, ਸੁੱਖੀ ਕੱਕਰ ਵਾਲੇ ਵੇਖ ਲੈ ਬਾਈ ਮੁੱਲ ਮਿਹਨਤਾਂ ਲਾਈਆਂ ਦਾ, ਬਾਈ ਮੁੱਲ ਮਿਹਨਤਾਂ ਲਾਈਆਂ ਦਾ। ਹਾਂ ਬੱਗਿਆ ਫਿਰ ਕਰ ਅਗਲੀ ਗੱਲ।
ਹਾਂ ਮਨ ਮਾਈ ਤਿਆਰ ਹੋ ਜਾਓ ਪਲੀਜ਼, ਮਨਕਰਨ ਤਿਆਰ ਹੈ। ਦੀਪਕ ਪਹਿਲਵਾਨ ਕਿੱਥੇ ਜੀ? ਦੀਪਕ ਤਿਆਰੀ?
ਭਾਜੀ ਦੋ ਨੰਬਰ ਦੇ ਬਾਅਦ ਸਾਰੇ ਮੱਲ ਬਰਾਬਰ ਦੇ, ਉਹ ਵਾਰਮ ਅਪ ਹੋਏ ਹੋਏ ਆ, ਉਹ ਤਾਂ ਚੀਕਾਂ ਮਾਰਦੇ ਖੜੇ ਵੀ ਸਾਡੀ ਕਰਾ ਦੇ। ਤੁਸੀਂ ਮੱਲਾਂ ਵਾਲਾ ਸਿਚੁਏਸ਼ਨ ਦੇਖੋ ਨਾ, ਪਤਾ ਕਿਆ ਗੱਲ ਹੈ, ਦੋ ਬੰਦੇ ਵਾਰਮ ਅਪ ਖੜੇ ਆ, ਉਹ ਕਹਿੰਦੇ ਅਸੀਂ ਵਾਰਮ ਅਪ ਅਸੀਂ ਠੰਡੇ ਹੋ ਰਹੇ ਆ।
ਜਦੋਂ ਅਗਲੀ ਕੁਸ਼ਤੀ ਇਹਦੇ ਵਾਲੀ ਲਾ ਦੋ ਨਾ, ਮਿੰਦੇ ਵਾਲੀ, ਜਿਹੜਾ ਹਜੇ ਬਾਹਰ ਆ ਉਹ ਜਦੋਂ ਆਜੂਗਾ ਲਾ ਦਾਂਗੇ।
ਵਾਹ, ਇਧਰ ਦੇਖਾਂਗੇ ਉੱਪਰਲੇ ਪਾਸੇ
ਬਾਈ ਦੀਪਕ ਹੋਰਾਂ ਵੀ ਨਗੋਟਾ ਪਾ ਲਿਓ। ਦੀਪਕ, ਮਨਕਰਨ, ਲਾਲੀ ਤੇ ਮਿੰਦਾ, ਇਹ ਚਾਰੋਂ ਮੱਲ ਪਲੀਜ਼ ਤਿਆਰ ਬਰ ਤਿਆਰ ਰਹੇ। ਉਸ ਤੋਂ ਬਾਅਦ ਸੋਨੂ ਤੇ ਰੋਬਿਨ, ਉਸ ਤੋਂ ਬਾਅਦ ਸ਼ਿਵਾ ਤੇ ਸ਼ਾਨਵੀਰ, ਉਸ ਤੋਂ ਬਾਅਦ ਪ੍ਰਦੀਪ ਤੇ ਪ੍ਰਵੀਨ। ਇਹ ਕੁਸ਼ਤੀਆਂ ਸਾਡੀਆਂ ਬਾਕੀਆਂ, ਐ ਵੀ ਨੋਟ ਕਰਦੇ ਆਇਓ।
ਸਾਡੇ ਬਹੁਤ ਸਤਿਕਾਰਯੋਗ ਮਹੰਤ ਗੌਰਵ ਜੀ ਬਾਰ-ਬਾਰ ਸੱਦਾ ਲਾ ਰਹੇ ਨੇ ਕਿ ਉਨੱਤੀ ਅਕਤੂਬਰ ਮਹਾਮਾਈ ਦਾ ਜਾਗਰਣ ਵੱਡੇ ਪੱਧਰ ਤੇ ਕੀਤਾ ਜਾ ਰਿਹਾ। ਫਿਰੋਜ਼ ਖਾਨ ਜੀ ਮਹਾਬਾਣੀ ਮਹਾਮਾਈ ਦੇ ਗੁਣਗਾਨ ਕਰਨ ਦੇ ਲਈ ਪੁੱਜ ਰਹੇ ਨੇ। ਆਪ ਸਭ ਨੂੰ ਪਿਆਰ ਭਰੇ ਸੱਦੇ ਜਿਹੜੇ ਲੱਗੇ ਹੋਏ ਆ।
ਵਾਹ ਵੀ ਵਾਹ,
ਉੱਥੇ ਸਾਡੇ ਭਰਾ ਨੇ ਅਮਰੀਕਾ ਦੀ ਧਰਤੀ ਤੋਂ ਭੁਪਿੰਦਰ ਬਾਈ, ਯੂ ਐਸ ਏ ਦੀ ਧਰਤੀ ਹੈ, ਉੱਥੇ ਕਾਲੂ ਫਰਾਂਸ, ਨਾਲ ਸਾਡੇ ਟੋਨੀ ਅਮਰੀਕਾ ਤੇ ਰੋਹਨ ਇਟਲੀ। ਅੱਜ ਕਹਿੰਦੇ ਸੱਜਣਾ ਦੇ ਨਾਲ, ਮਿੱਤਰਾਂ ਦੇ ਨਾਲ ਵੱਡੀਆਂ ਐਲਈਡੀਆਂ ਲੱਗੀਆਂ ਹੋਈਆਂ ਵੀ ਆਓ ਤੁਹਾਨੂੰ ਬੁੱਢਾਬੜ ਦਾ ਕੁਸ਼ਤੀ ਦੰਗਲ ਦਿਖਾਈਏ। ਅੱਜ ਮੇਰੇ ਪਿੰਡ ਦੇ ਵਿੱਚ ਕਬੱਡੀ ਦਾ ਨਹੀਂ, ਇਹ ਪਹਿਲਵਾਨੀ ਦਾ ਕਹਿੰਦੇ ਵੱਡਾ ਇਤਿਹਾਸ ਲਿਖਿਆ ਜਾਣਾ ਹੈ। ਉਹਨਾਂ ਭਰਾਵਾਂ ਦਾ ਵੀ ਧੰਨਵਾਦ ਹੈ।
ਵਾਹ ਕਿਆ ਨਹੀਂ ਉਹ ਰੀਸਾਂ। ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਐਨ ਆਰ I ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ ਹੈ। ਲਓ ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ।
ਹਾਂ, ਮੇਰੀ ਬੇਨਤੀ ਹੋਵੇਗੀ ਸਾਡੇ ਬਹੁਤ ਹੀ ਸਤਿਕਾਰਯੋਗ ਰਿੰਕੂ ਸਵਾਰ ਦੇ ਫਾਦਰ ਸਾਹਿਬ ਬਾਪੂ ਜੀ ਪੁੱਜੇ ਨੇ, ਸ਼੍ਰੀ ਜਗਦੀਸ਼ ਮਿੱਤਲ ਜੀ, ਉਹਨਾਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਸਟੇਜ ਦੇ ਲਾਗੇ ਜਾ ਲਾਗੇ ਜਾ ਕੇ ਆਪਣਾ ਮਾਨ ਸਨਮਾਨ ਜ਼ਰੂਰ ਲਈਏ ਆਪਾਂ। ਜਗਦੀਸ਼ ਮਿੱਤਲ ਜੀ ਦਾ ਮਾਣ ਤੇ ਸਤਿਕਾਰ ਕੀਤਾ ਜਾਣਾ ਹੈ ਮੁੱਖ ਮੰਚ ਦੇ ਉੱਤੇ, ਜਿਨ੍ਹਾਂ ਦਾ ਪੁੱਤ ਦੁਨੀਆ ਦਾ ਵੱਡਾ ਮੱਲ ਹੋ ਗਿਆ। ਇਧਰ ਦੇਖੀਏ ਸਾਹਮਣੇ ਲੱਗਦਾ ਹੋਇਆ ਜ਼ੋਰ ਕਿ ਜਿਹੜੇ ਡਿੱਗਦੇ ਨੂੰ ਟਿੱਚਰਾਂ ਕਰਕੇ ਹੱਸਦੇ ਸੀ, ਉਹਨਾਂ ਮੂਹਰੇ ਛਾਤੀ ਤਾਣ ਖਲੋ ਗਿਆ ਏ। ਦੁਨੀਆ ਦੀ ਕਿਹੜੀ ਸ਼ੈ ਚਾਹੀਦੀ ਦੱਸ ਬਾਪੂ, ਤੇਰਾ ਪੁੱਤ ਅੱਜ ਇੰਨੇ ਜੋਗਾ ਹੋ ਗਿਆ ਏ। ਦੁਨੀਆ ਦੀ ਕਿਹੜੀ ਸ਼ੈ ਚਾਹੀਦੀ ਦੱਸ ਬਾਪੂ। ਜੀ ਕੁਲਵੀਰ ਜੀ,
ਵਾਹ ਬਈ ਵਾਹ। ਲੈ ਚੱਲਦੀ ਹੈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਹਾਰਾਂ ਜਿੱਤਾਂ ਮੁਕੱਦਰਾਂ ਦੀ ਖੇਡ ਹੈ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ, ਐ ਬਾਤ ਸਮੇਂ ਦੀ ਹੈ। ਕਹਿੰਦਾ ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦਿਨੇ ਅੱਗ ਲਾਉਣੀ,
ਉਹ ਡਰਦੇ ਨਹੀਂ ਹੁੰਦੇ ਜਿੰਨਾ ਦੁਨੀਆ ਡਰਾਉਣੀ,
ਕਿ ਕਈ ਵਾਰ ਅੱਖਾਂ ਉੱਤੇ ਬੰਨ ਪੱਟੀਆਂ।
ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਨੇ।
ਓਏ ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ,
ਉਹ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ,
ਲੈ ਆਉਣੇ ਪੈਂਦੇ ਨੇ। ਵਾਕਿਆ ਦਿਨ ਚੰਗੇ ਆਉਂਦੇ ਨਹੀਂ।
ਲਿਆਉਣੇ ਪੈਂਦੇ ਨੇ। ਜਸ਼ਨ ਸੈਣੀ ਵਿਦੇਸ਼ਾਂ ਦੀ ਧਰਤੀ ਤੋਂ ਲਾਈਵ ਜੁੜ ਕੇ ਬੈਠੇ ਹੋਏ ਐ, ਉਹ ਵੀ ਅੱਜ ਦੇ ਕੁਸ਼ਤੀ ਦੰਗਲ ਦਾ ਵੱਡੇ ਪੱਧਰ ਤੇ ਨਜ਼ਾਰਾ ਲੈ ਰਹੇ ਨੇ।
ਹਾਂ
ਲਓ ਸਾਹਮਣੇ ਚੱਲਦਾ ਹੋਇਆ ਜ਼ੋਰ ਰਿੰਕੂ ਸਵਾਰ ਦੀ ਕੁਸ਼ਤੀ ਕਿੰਨਾ ਸਮਾਂ ਦੇਣੀ ਹੈ ਜੀ? ਇੱਕ ਵਾਰੀ ਜੇ ਵੀ ਜ਼ਰੂਰ ਵੀਹ ਮਿੰਟ।
ਵੀਹ ਮਿੰਟ।
ਹਾਂ,
ਵਾਹ ਵੀ ਵਾਹ,
ਸਮਾਂ ਜਿੰਨਾ ਬਾਕੀ ਉਹ ਵੀ ਦੱਸਿਆ ਜਾਵੇ ਯਾਰ। ਲਾਈਟਾਂ ਵਾਲਾ ਵੀਰ ਗੁਰਮੁਖ, ਲਾਈਟਾਂ ਬਾਲੋ ਯਾਰ, ਉਹ ਜਿਹੜੀਆਂ ਲਾਈਆਂ ਹੋਈਆਂ ਨੇ। ਮੰਗਲ ਨੂੰ ਬੇਨਤੀ ਹੈ ਵੀ ਲਾਈਟਾਂ ਚੈੱਕ ਕਰ ਲਓ ਇੱਕ ਵਾਰੀ, ਲਾਈਟਾਂ ਚਾਲੂ ਹੀ ਕਰ ਦਿਓ। ਮੰਗਲ ਭਰਾ ਨੂੰ ਬੇਨਤੀ ਹੈ ਵੀ ਲਾਈਟਾਂ ਜ਼ਰੂਰ ਚਾਲੂ ਕੀਤੀਆਂ ਜਾਣੀਆਂ।
ਵਾਹ ਵੀ ਵਾਹ। ਲਓ ਚਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ ਹੈ। ਆਏ ਬਾਤ ਸਮੇਂ ਦੀ ਹੈ। ਉਧਰ ਬੱਬਾ ਤੇ ਲੱਕੀ, ਇਧਰਲੇ ਪਾਸੇ ਆ ਕਹਿੰਦੇ ਰਿੰਕੂ ਤੇ ਨਾਲ ਸੋਨੂ ਹੈ, ਉਧਰ ਵਿਸ਼ਾਲ ਰਾਣਾ ਤੇ ਵੱਡਾ ਸਦਾਮ। ਇਹ ਸਮੇਂ ਦੀਆਂ ਬਾਤਾਂ ਹੈ ਕਿ ਕੌਣ ਜਿੱਤਦਾ ਕੌਣ ਹਾਰਦਾ, ਬਾਤਾਂ ਸਮੇਂ ਦੀਆਂ, ਬਾਕੀ ਸਮੇਂ ਦੀਆਂ ਬਾਤਾਂ ਹੈ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੈ, ਹੱਥ ਮੰਜ਼ਿਲਾਂ ਦੇ ਸਿਰਿਆਂ ਤੇ ਲਾਉਣ ਨੂੰ
ਰੱਬ ਕਦੇ ਘਰੇ ਬੈਠਾ ਰੋਟੀਆਂ ਨਹੀਂ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ।
ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ,
ਉਹ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਐ।
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ, ਲੈ ਆਉਣੇ ਪੈਂਦੇ ਐ।
ਕਿ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਐ।
ਵਾਹ ਵੀ ਵਾਹ।
ਉਧਰ ਸਾਡੇ ਮਦਨ ਲਾਲ ਜੀ ਪੁੱਜੇ ਨੇ, ਨਾਲ ਸਾਡੇ ਕੁੰਮਤ ਬਾਈ ਪੁੱਜੇ ਹੋਏ ਸਰਵੇਰ ਸਾਹਿਬ ਤੇ ਨਾਲ ਸੋਨੀ ਸ਼ਰਮਾ ਜੀ, ਇਹ ਭਰਾ ਨੇ ਬਿੱਗੋਵਾਲ ਕਸਰਾਵਾਂ ਦੇ ਕੁਸ਼ਤੀ ਦੰਗਲ ਦੀ ਕਮੇਟੀ ਦੇ। ਉਹਨਾਂ ਭਰਾਵਾਂ ਦਾ ਵੀ ਇੱਥੇ ਧੰਨਵਾਦ। ਮੌਂਟੀ ਬਾਜੀ ਪੁੱਜੇ ਨੇ ਮੱਧਪੁਰ ਵਾਲੇ, ਉਹਨਾਂ ਦਾ ਵੀ ਇੱਥੇ ਪੁੱਜਣ ਤੇ ਹਾਰਦਿਕ ਸਵਾਗਤ ਕੀਤਾ ਜਾ ਰਿਹਾ ਹੈ। ਹੈਪੀ ਭਰਾ ਹੁਣੀ ਪੁੱਜੇ, ਸਾਰਿਆਂ ਵੀਰਾਂ ਦਾ ਇੱਥੇ ਪੁੱਜਣ ਤੇ ਮੇਰੇ ਵੀਰੋ ਸਵਾਗਤ ਹੈ। ਲੈ ਵੀ ਸਾਹਮਣੇ ਲੱਗਦਾ ਹੋਇਆ ਜ਼ੋਰ ਇਹਨਾਂ ਖਿਡਾਰੀਆਂ ਦੇ ਦਰਮਿਆਨ। ਦੀਪਕ ਪਹਿਲਵਾਨ ਕਾਕਲਾਂ ਤੇ ਮਨਕਰਨ ਡੁਮਸ਼ੇੜੀ ਅਗਲੀ ਕੁਸ਼ਤੀ ਦੇ ਲਈ ਤਿਆਰ ਬਰ ਤਿਆਰ ਹੋ ਜਾਣਗੇ। ਭਾਜੀ ਇਹ ਲੱਕੀ ਵਾਲੀ ਕੁਸ਼ਤੀ ਗੌਤਮ ਭਾਜੀ ਕਿੰਨਾ ਸਮਾਂ ਰਹਿ ਗਈ ਹੈ?
ਵਾਹ ਕਿਆ
ਦੋ ਮਿੰਟ ਬਾਕੀ ਨੇ।
ਦੋ ਮਿੰਟ ਦਾ ਸਮਾਂ ਜਿਹੜਾ ਬਾਕੀ ਹੈ। ਚੱਲਦੀ ਹੋਈ ਕੁਸ਼ਤੀ, ਬੱਲੇ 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 ਬੱਲੇ, ਨਹੀਂ ਉਹ ਰਿਸਾ ਇੱਕ ਪਾਸੇ ਲੱਕੀ ਦੇ ਨਾਲ ਆ ਬੱਬਾ ਏ, ਆਏ ਹਾਏ ਹਾਏ ਹਾਏ, ਆ ਲੱਕੀ ਹੈ। ਲਾਓ ਓਏ ਹੋਏ, ਨਹੀਂ ਉਹ ਰਿਸਾ। ਕਹਿੰਦੇ ਚੜ੍ਹਦੀ ਜਵਾਨੀ ਦੀ ਬਾਤ ਵੱਖਰੀ ਹੈ, ਕਿ ਚੜ੍ਹਦੀ ਜਵਾਨੀ ਦੀ ਬਾਤ ਵੱਖਰੀ ਹੈ।
ਕਿ ਰਨ ਨੈਟ ਉੱਤੇ ਕਰਦੀ ਸਰਚ ਦੁਨੀਆ, ਨਾ ਹੀ ਕੋਰਟਾਂ ਦੇ ਬੈਲੀ ਐਡਰੈਸ ਪੁੱਛਦੇ, ਕਿ ਪੈਲੀਆਂ ਦੇ ਵਿੱਚ ਬਲ ਪਾ ਜਾਂਦੇ ਨੇ, ਲਾਗਦਾਟ ਵਿੱਚ ਬਲ ਦਿੱਤੇ ਮੁੱਛਦੇ। ਐਨ ਕਹਿੰਦੇ ਧੁਰੋਂ ਜਦੋਂ ਖਾਰਜ ਅਪੀਲਾਂ ਹੁੰਦੀਆਂ, ਮੱਠੀਆਂ ਨੇ ਫੇਰ ਦਿੱਤੀਆਂ ਦਲੀਲਾਂ ਹੁੰਦੀਆਂ। ਨਥਾਣੇ ਵਾਲੇ ਵਕਾਲਤਾਂ ਦੇ ਮੁੱਢ ਡਿੱਗਦੇ ਤੇ ਸਾਬਣ ਵੀ ਝੱਗ ਬਣ ਬਹਿੰਦੇ ਵੇਖੇ ਨੇ। ਹਕੂਮਤਾਂ ਨੂੰ ਪੈਂਦੇ ਨੇ ਹੁਕਮ ਸੁਣਨੇ ਤੇ ਜੱਜ ਵੀ ਜ਼ਮਾਨਤਾਂ ਮੈਂ ਲੈਂਦੇ ਵੇਖੇ ਨੇ।
ਵਾਹ ਵੀ ਵਾਹ।
ਹਕੂਮਤਾਂ ਨੂੰ ਪੈਂਦੇ ਨੇ ਹੁਕਮ ਸੁਣਨੇ, ਜੱਜ ਵੀ ਜ਼ਮਾਨਤਾਂ ਮੈਂ ਲੈਂਦੇ ਵੇਖੇ ਨੇ।
ਲਓ ਚੱਲਦੀ ਹੋਈ ਕੁਸ਼ਤੀ ਮੈਦਾਨ ਵਿੱਚ,
ਰਿੰਕੂ ਸਵਾਰ ਤੇ ਸੋਨੂ ਸਰਸੇ ਦੀ ਕੁਸ਼ਤੀ ਜਿਹੜੀ ਹੈ, ਆਖਰੀ ਇੱਕ ਮਿੰਟ ਦਾ ਸਮਾਂ ਜਿਹੜਾ ਬਾਕੀ ਹੈ।
ਵੇਖਦੇ ਹਾਂ ਕੌਣ ਜਿੱਤਦਾ ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ। ਉਧਰ ਵਿਸ਼ਾਲ ਰਾਣਾ ਉੱਪਰਲੇ ਪਾਸੇ ਹੈ।
ਹਾਂ ਬਾਈ, ਝਿਗਲੇ ਪਾਸੇ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ, ਕਿਉਂਕਿ ਹਿਮਾਚਲ ਦੇ ਵਿੱਚ ਕਹਿੰਦੇ ਆ ਝਿਗਲਾ ਤੇ ਪੰਜਾਬੀ ਦੇ ਵਿੱਚ ਹੇਠਲਾ ਪਾਸਾ ਆਖ ਦਿੰਦੇ ਆ।
ਤੇ ਹੇਠਲੇ ਪਾਸੇ ਵਾਲਿਆਂ ਦਾ ਵੀ ਮਾਣ ਸਤਿਕਾਰ ਜਿਹੜਾ ਹੈ ਉਹ ਮੇਰੇ ਵੀਰੋ ਮੁੱਖ ਮੰਚ ਦੇ ਉੱਤੇ ਕੀਤਾ ਜਾ ਰਿਹਾ ਹੈ। ਮਨਕਰਨ ਪਹਿਲਵਾਨ ਤਿਆਰ ਹੋ ਜਾਓ, ਦੀਪਕ ਪਹਿਲਵਾਨ ਤਿਆਰੀ ਹੈ, ਅਖਾੜੇ ਦੇ ਵਿੱਚ ਤਿਆਰ ਬਰ ਤਿਆਰ ਹੋ ਕੇ ਪੁੱਜਣਗੇ ਬਿਨਾਂ ਕਿਸੇ ਦੇਰੀ ਤੋਂ। ਜਦੋਂ ਰਿੰਕੂ ਵਾਲੀ ਕੁਸ਼ਤੀ ਛੁੱਟ ਗਈ ਤੇ ਉਦੋਂ ਮੱਲ ਜਿਹੜੇ ਅਖਾੜੇ ਦੇ ਵਿੱਚ ਪੁੱਜਣਗੇ। ਝਿਗਲਾ ਪਾਸਾ ਛਿੰਝ ਕਮੇਟੀ, ਉਹਨਾਂ ਦਾ ਮਾਣ ਤੇ ਸਤਿਕਾਰ ਸਟੇਜ ਦੇ ਉੱਤੇ ਕੀਤਾ ਜਾ ਰਿਹਾ ਜੀ।
ਵਾਹ ਬਈ ਵਾਹ। ਲਾਈਟਾਂ ਵਾਲੇ ਵੀਰ ਲਾਈਟਾਂ ਜਗਾ ਦਿਓ, ਬੇਨਤੀ ਹੈ ਲਾਈਟਾਂ ਵਾਲਾ ਵੀਰ। ਹਾਂ, ਬਹੁਤ ਬਹੁਤ ਧੰਨਵਾਦ ਹੈ। ਲਓ ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਇੱਧਰ ਸਮਾਂ ਜਿਹੜਾ ਸਮਾਪਤ ਹੈ,
ਪੁਆਇੰਟ ਤੇ ਜੀ, ਹਾਂ ਦੋ ਮਿੰਟ ਦਾ ਸਮਾਂ ਜੀ ਪੁਆਇੰਟ ਦੇ ਉੱਤੇ। ਰਿੰਕੂ ਸਵਾਰ ਤੇ ਸੋਨੂ ਸਿਰਸਾ, ਪਾਣੀ ਪੀ ਲਓ। ਹਾਂ, ਲੱਕੀ ਕੋਹਾਲੀ ਦੀ ਵੀ ਪੁਆਇੰਟ ਤੇ ਹੋਣ ਜਾ ਰਹੀ ਹੈ ਗੌਤਮ ਭਾਜੀ।
ਪੰਜ ਪੰਜ ਮਿੰਟਾਂ ਜੀ ਪੁਆਇੰਟ ਤੇ ਕਹਿੰਦੇ ਨੋਟ ਕਰਿਓ।
ਹਾਂ, ਪੰਜ ਪੰਜ ਮਿੰਟ ਜਿਹੜੇ ਪੁਆਇੰਟ ਦੇ ਉੱਤੇ ਹੋਣੇ ਆ,
ਹਾਂ, ਪੰਜ ਮਿੰਟ ਦਾ ਸਮਾਂ ਪਹਿਲਾ ਪੁਆਇੰਟ, ਪੰਜ ਪੰਜ ਮਿੰਟ ਦਾ ਸਮਾਂ ਹੈ।
ਤੇ ਜਾਂਗੀਆਂ ਨੂੰ ਹੱਥ ਨਹੀਂ ਪਾਉਣਾ ਦੋਨੇ ਪਹਿਲਵਾਨ, ਨੋਟ ਕਰਿਓ।
ਆ ਪਹਿਲਾ ਪੁਆਇੰਟ।
ਜਿਹੜਾ ਮੱਲ ਪਹਿਲਾ ਪੁਆਇੰਟ ਲੈ ਗਿਆ ਉਹ ਮੱਲ ਜੇਤੂ ਹੋਵੇਗਾ। ਦੀਪਕ ਪਹਿਲਵਾਨ ਕਾਕਰਨ ਤੇ ਮਨਕਰਨ ਡੂਮਛੜੀ ਤਿਆਰ ਹੋ ਜਾਓ, ਰੋਬਿਨ ਕੋਹਾਲੀ ਤੇ ਸੋਨੂ ਰਾਏਬਲ। ਹਾਂ, ਲਾਲੀ ਫਗਵਾੜਾ ਤੇ ਮਿੰਦਾ ਪਠਾਨਕੋਟੀਆ। ਵਾਹ ਜੀ ਵਾਹ ਮਦਨ ਭਾਜੀ, ਐਨ ਵਧੀਆ ਕੁਸ਼ਤੀ ਦੰਗਲ ਹੋ ਗਿਆ ਮੇਰੇ ਵੀਰੋ। ਵੱਡੇ ਵੱਡੇ ਮੱਲ ਸੱਦ ਕੇ ਅੱਜ ਕਹਿੰਦੇ ਸਿਰੇ ਲਾ ਦਿੱਤੀ ਹੈ। ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਉਹ ਵੀ ਕਹਿੰਦੇ ਆ ਵੀ ਕਿਸੇ ਨਾਲੋਂ ਘੱਟ ਨਹੀਂ, ਜਿਹੜੇ ਹੁਕਮ ਲੱਗ ਗਏ ਉਹ ਮੇਰੇ ਵੀਰੋ ਅੱਜ ਇਨ ਬਿਨ ਪੂਰੇ ਕਰ ਦੇਣੇ ਆ। ਹਾਂ, ਲੱਕੀ ਕੋਹਾਲੀ ਤੇ ਬੱਬੇ ਦੀ ਕੁਸ਼ਤੀ ਜਿਹੜੀ ਆ ਪੁਆਇੰਟ ਤੇ ਹੋਣ ਜਾ ਰਹੀ ਹੈ, ਨੋਟ ਕਰਿਓ।
ਵਾਹ ਵੀ ਵਾਹ। ਲਓ ਉਧਰ ਚੱਲਦੀ ਹੋਈ,
ਨਹੀਂ ਹੋਇਆ, ਨਹੀਂ ਹੋਇਆ, ਪਕੜ ਲਾਉਣੀ ਪੈਣੀ ਹੈ, ਕੈਚ ਨਹੀਂ ਫੜਨੀ ਪਹਿਲਵਾਨ ਜੀ। ਭਾਜੀ ਯਾਰ ਲਗੋਟਾ ਨਹੀਂ ਫੜਨਾ ਪੁਆਇੰਟ ਤੇ ਸੋਨੂੰ, ਕੋਈ ਨਹੀਂ। ਰੈਫਰੀ ਸਾਹਿਬ ਜਿਹੜਾ ਲਗੋਟਾ ਫੜੇਗਾ ਉਹਨੂੰ ਹਾਰਿਆ ਹੋਇਆ ਮੰਨਿਆ ਜਾਣਾ, ਨੋਟ ਕਰਿਓ।
ਲਓ ਉਧਰ ਮੈਦਾਨ ਦੇ ਵਿੱਚ ਐਨਾਂ ਨੌਜਵਾਨਾਂ ਦਰਮਿਆਨ ਪੁਆਇੰਟ ਤੇ ਕੁਸ਼ਤੀ ਹੋਈ ਹੈ। ਉਧਰ ਬੱਬੇ ਵਾਲੀ ਕੁਸ਼ਤੀ ਵੀ ਪੁਆਇੰਟ ਤੇ ਹੈ। ਵਾਹ ਵੀ ਵਾਹ, ਬੱਲੇ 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 ਬੱਲੇ। ਨਹੀਂ ਉਹ ਰਿਸਾਂ, ਵੇਖਦੇ ਆ ਪੁਆਇੰਟ ਕਿਹਦੇ ਹਿੱਸੇ ਜੁੜਦਾ ਹੈ। ਇਧਰ ਆ ਨੌਜਵਾਨ ਆ ਰਿੰਕੂ ਦੇ ਨਾਲ ਸੋਨੂ, ਉਧਰ ਲੱਕੀ ਦੇ ਬੱਬਾ, ਚੱਲਦੀ ਹੋਈ ਕੁਸ਼ਤੀ ਪੁਆਇੰਟ ਤੇ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਓਏ ਰਿੰਕੂ ਸਵਾਰ ਵਾਲਾ, ਦੂਜੇ ਪਾਸੇ ਸੋਨੂ ਪਹਿਲਵਾਨ ਸਿਰਸਾ। ਅਖਾੜੇ ਧੁਲੇਤੇ ਦੀ ਗੱਲ ਨਾਲ ਕਹਿੰਦੇ ਸਾਡੇ ਭਰਾ ਭੁਪਿੰਦਰ ਟਿੰਕੂ ਯੂ ਐਸ ਏ ਵਾਲਾ। ਏਹੇ ਰਿੰਕੂ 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 ਸਵਾਰ ਨਹੀਂ ਰੀਸਾਂ।
ਵਾਹ ਬਈ ਵਾਹ, ਨਹੀਂ ਉਹ ਰੀਸਾਂ। ਲਾ ਦਿਓ, ਲਾ ਦਿਓ ਹੱਲਾ ਨੌਜਵਾਨੋ, ਸ਼ਾਬਾਸ਼, ਮਾਰੋ ਹੱਲਾ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਐਨਾ ਨੌਜਵਾਨਾਂ ਦਰਮਿਆਨ।
ਸਵਰਗਵਾਸੀ ਫੋਰਮੈਨ ਗੁਰਦਿਆਲ ਜੀ ਦਾਸ ਦੇ ਲਈ ਵੱਡਾ ਮਾਨ ਸਨਮਾਨ ਕਰਦੇ ਆ, ਤੇ ਜੇ ਰਿੰਕੂ ਸਵਾਰ ਜਿੱਤ ਦੇਗਾ ਤੇ ਪੰਜ ਸੌ ਰੁਪਇਆ ਹੋਵੇਗਾ ਸਵਰਗੀ ਫੋਰਮੈਨ ਗੁਰਦਿਆਲ ਭਾਜੀ ਹੁਣਾਂ ਦੇ ਵੱਲੋਂ। ਜੇ ਰਿੰਕੂ ਸਵਾਰ ਕੁਸ਼ਤੀ ਜਿੱਤੇਗਾ ਤੇ ਰਿੰਕੂ ਦੇ ਲਈ ਪੰਜ ਸੌ ਦੇ ਵੱਡੇ ਮਾਣ ਹੋਣਗੇ। ਤੇ ਨਾਲ ਸਾਡੇ ਅਮਿਤ ਭਰਾ ਹੁਣਾਂ ਵੱਲੋਂ ਜਿਹੜਾ ਉਹ ਮਾਣ ਸਤਿਕਾਰ ਕੀਤਾ ਜਾਵੇਗਾ ਸਵਰਗੀ ਫੋਰਮੈਨ ਗੁਰਦਿਆਲ ਸਿੰਘ ਜੀ। ਲੈ ਵੀ ਰਿੰਕੂ ਹੁਣ ਜੇ ਜਿੱਤੇਗਾ ਤੇ ਪੰਜ ਸੌ ਰੁਪਇਆ ਲੈਦਾ ਦਿੱਤਾ ਜਾਣਾ ਹੈ।
ਵਾਹ ਵੀ ਵਾਹ,
ਤਾੜੀਆਂ ਮਾਰਦੇ ਦਰਸ਼ਕ ਵੀਰੋ ਜੇ ਕੁਸ਼ਤੀ ਦਾ ਨਜ਼ਾਰਾ ਆ ਰਿਹਾ ਤੇ ਐਨ ਦੁਨੀਆ ਕਹਿੰਦੇ ਆਨੰਦ ਲੈ ਰਹੀ ਹੈ।
ਵਾਹ ਕਿਆ ਚੱਲਦੀ ਹੋਈ ਕੁਸ਼ਤੀ। ਉਧਰ ਦਸਵੇਂ ਮਹੀਨੇ ਦੀ ਚੌਵੀ ਤਰੀਕ ਹਰਤਲਾ ਪੱਟੇ ਦੇ ਦੰਗਲ ਦੀ ਤਰੀਕ ਹੋਏਗੀ, ਐ ਵੀ ਨੋਟ ਕਰਦੇ ਆਇਓ। ਹਿੰਦੁਸਤਾਨ ਦੇ ਵੱਡੇ ਮੱਲ ਪੁੱਜਣੇ, ਚੌਵੀ ਤਰੀਕ ਦਸਵੇਂ ਮਹੀਨੇ ਦੀ ਹਰਤਲਾ ਪੱਟੇ ਦਾ ਦੰਗਲ ਹੋਏਗਾ। ਉਧਰ ਚੱਲਦੀ ਹੋਈ ਕੁਸ਼ਤੀ ਐਨਾ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ, ਕੌਣ ਹਰਦਾ।
ਕੱਲ ਦੇ ਦਿਨ ਏ ਬੱਲੇ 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 ਬੱਲੇ,
ਵਾਹ ਬਈ ਵਾਹ,
ਐਨ ਕਹਿੰਦੇ ਪਕੜ ਉਧਰ ਸੋਨੂ ਦੀ ਵੀ ਪੱਕੀ ਬਣੀ ਹੋਈ ਆ ਮੇਰੇ ਵੀਰੋ।
ਬੱਲੇ ਬੱਲੇ ਬੱਲੇ।
ਓ ਬੱਲੇ ਬੱਲੇ ਰਿੰਕੂ ਸਵਾਰ
ਹਾਂ, ਰਿੰਕੂ ਪਹਿਲਵਾਨ ਸਵਾਰ ਮੈਦਾਨ ਦੇ ਵਿੱਚ ਜਿੱਤ ਪ੍ਰਾਪਤ ਕਰ ਗਿਆ।
ਜੇਤੂ। ਲੈ ਵੀ।